ਸਮਾਂ ਹੋ ਗਿਆ ਉਸ ਬੱਚੀ ਨੂੰ ਇਹ ਸੰਤਾਪ ਝੇਲਦੇ?
ਇਹ ਸਾਢੇ ਪੰਜ ਮਹੀਨੇ ਤੋਂ ਉੱਤੇ ਹੋ ਗਏ।
ਸਾਢੇ ਪੰਜ ਮਹੀਨੇ ਤੋਂ ਜੇਰੇ ਇਲਾਜ ਚੰਡੀਗੜ੍ਹ ਦੇ ਇੱਕ ਹਸਪਤਾਲ ਵਿੱਚ।
ਉਹ ਮਾਨਯੋਗ ਹਾਈ ਕੋਰਟ ਦੇ ਨਿਰਦੇਸ਼ ਦਿੱਤੇ, ਉਸ ਤੋਂ ਬਾਅਦ ਉਹ ਪੀਜੀਆਈ 'ਚ ਗਈ ਹੈ। ਪਹਿਲਾਂ ਸਿਵਲ ਹਸਪਤਾਲ Ludhiana ਦੇ ਵਿੱਚ ਬੱਚੀ ਦਾ ਇਲਾਜ ਹੋਇਆ ਵਾ ਔਰ ਜਿਹੜੀ ਐਫ ਆਈ ਆਰ ਦਰਜ ਹੋਈ ਆ, ਉਹ ਇਸ ਮਹੀਨੇ ਦੀ ਸੋਲਾਂ ਤਰੀਕ ਨੂੰ ਹੋਈ ਆ। ਮੈਟਰ ਸਾਢੇ ਪੰਜ ਮਹੀਨਾ ਪੁਰਾਣਾ ਵਾ।
ਇਹ ਦੱਸੀ ਤੁਸੀਂ ਤੇਜਾ ਜੀ ਨੂੰ ਗੱਲ?
ਹਾਂ, ਦੱਸਿਆ ਜੀ ਉਹਨਾਂ ਨੂੰ, ਬਿਲਕੁਲ ਉਹਨੂੰ ਦੱਸ ਕੇ ਆਇਆ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਪੂਰੀ ਕਾਰਵਾਈ ਕਰਾਂਗੇ, ਠੋਕ ਕੇ ਕਰਾਂਗੇ, ਜਿਹੜਾ ਗੁਨੇਗਾਰ ਅਫਸਰ ਆ ਉਹਨੂੰ ਵੀ ਠੋਕਾਂਗੇ।
ते हमें शरेआम धमकियां आई हैं। कल भी कोई बंदा घर आया, दो घंटे बैठ के गया जी मेरे पास, आके बोल रहा है कि तुम्हारा तुमने गौरव की वजह से पुलिस प्रशासन से दुश्मनी ले ली है, चौकी इंचार्ज तेरे खिलाफ है, एस एच ओ तेरे खिलाफ है, तेरे को चक के किसी ना किसी केस में अंदर दे देंगे।
ਮੈਂ ਵੀ ਇੱਕ ਬੱਚੀ ਦਾ ਪਿਓ ਹਾਂ, ਦੋ ਬੇਟਿਆਂ ਦਾ ਪਿਓ ਹਾਂ। ਮੈਂ ਇਸ ਗੱਲ ਨੂੰ ਸਮਝ ਸਕਦਾ, ਮੈਂ ਇਸ ਦਰਦ ਨੂੰ ਵੀ ਸਮਝ ਸਕਦਾ ਜਿਹੜੀ ਆ ਸਾਡੀ ਧੀ ਬੈਠੀ ਹੈਗੀ ਹੈ ਪੰਜਾਬ ਦੀ ਪੀਜੀਆਈ ਦੇ ਵਿੱਚ। ਦਸ ਮਾਰਚ ਦੋ ਹਜ਼ਾਰ ਬਾਈ ਤੋਂ ਪਹਿਲਾਂ ਤੁਸੀਂ ਲੋਕਾਂ ਨੂੰ ਆਸ਼ਵਾਸਨ ਦਿੰਦੇ ਸੀ, ਜਿਹੜਾ ਇਹ ਪ੍ਰਸ਼ਾਸਨ ਹੈਗਾ ਇਹ ਗਲੀ ਗਲੀ ਤੋਂ ਚੱਲੇਗਾ, ਇਹ ਚੌਪਾਲ ਤੋਂ ਚੱਲੇਗਾ। ਕਿਆ ਸਾਡੀਆਂ ਗਲੀਆਂ ਪੱਟੀਆਂ ਗਈਆਂ ਜਾਂ ਅਸੀਂ ਲੋਕੀ ਗਲੀਆਂ ਵਾਲੇ ਮਰ ਗਏ? ਅਸੀਂ ਉੱਥੇ ਹੀ ਹੈ, ਗਲੀਆਂ ਵੀ ਉੱਥੇ ਹੈ, ਚੌਪਾਲ ਵੀ ਉੱਥੇ ਹੈ। ਬਸ ਇਹ ਹੈ ਕਿ ਤੁਹਾਡਾ ਜਿਹੜਾ ਝੂਠਾ ਲਾਰਾ ਉਹ ਪੰਜਾਬੀਆਂ ਨੂੰ ਮਾਰ ਕੇ ਚਲਾ ਗਿਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਬੱਚੀਆਂ ਦੀ। ਬੱਚੀਆਂ ਪੰਜਾਬ ਦੇ ਵਿੱਚ ਸੇਫ ਨਹੀਂ ਹੈ, ਇਹ ਅਸੀਂ ਨਹੀਂ ਕਹਿ ਰਹੇ, ਆਵਾਮ ਕਹੇਗੀ। ਆਵਾਮ ਇਸ ਕਰਕੇ ਕਹੇਗੀ, ਲੁਹਾਰਾ ਰੋਡ ਦੇ ਉੱਤੇ ਮੈਂ ਛੋਟੀ ਜੀ ਉਮਰ ਦੀ ਬੱਚੀ ਦੇ ਨਾਲ ਚਾਰ ਲੋਕਾਂ ਵੱਲੋਂ ਰੇਪ ਕੀਤਾ ਜਾਂਦਾ ਹੈ। ਰੇਪ ਕਰਨ ਤੋਂ ਬਾਅਦ ਉਸ ਬੱਚੀ ਦਾ ਪਰਿਵਾਰ ਜਿਹੜਾ ਹੈ ਲਗਾਤਾਰ ਪੁਲਿਸ ਦੇ ਕੋਲ ਜਾਂਦਾ, ਪੁਲਿਸ ਦੀ ਕੋਈ ਕਾਰਵਾਈ ਢਿੱਲੀ ਦੇਖਦੇ ਹੈ। ਫਿਰ ਉਸ ਤੋਂ ਬਾਅਦ ਚਾਈਲਡ ਵੈਲਫੇਅਰ ਕੋਲ ਜਾਂਦਾ, ਵੈਲਫੇਅਰ ਵੱਲੋਂ ਪੁਲਿਸ ਨੂੰ ਇੰਸਟਰਕਸ਼ਨ ਆਰਡਰ ਦਿੱਤੇ ਜਾਂਦੇ ਕਿ ਐਫ ਆਈ ਆਰ ਜਿਹੜੀ ਹੈ ਦਰਜ ਕੀਤੀ ਜਾਵੇ, ਲੇਕਿਨ ਉਹਦੇ ਵਿੱਚ ਵੀ ਦੋ ਬੰਦਿਆਂ ਦੇ ਉੱਤੇ ਮੁਕੱਦਮਾ ਦਰਜ ਹੁੰਦਾ, ਲੇਕਿਨ ਦੋ ਜਿਹੜੇ ਨੇ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਨਹੀਂ ਹੁੰਦਾ, ਇਹ ਪਰਿਵਾਰ ਦਾ ਕਹਿਣਾ। ਲੇਕਿਨ ਸਾਡੇ ਪੁਲਿਸ ਕਮਿਸ਼ਨਰ Ludhiana ਕੁਲਦੀਪ ਚਾਹਲ ਜੀ ਬਹੁਤ ਵਧੀਆ ਅਫਸਰ ਨੇ, ਉਹਨਾਂ ਨੀਚੇ ਜਿਹੜੇ ਨੇ ਜਸਕਰਨ ਤੇਜਾ ਜੀ, ਉਹ ਸਾਰੀ ਪੁਲਿਸ ਹੀ ਕਾਬਿਲ ਅਫਸਰ ਹੈ। ਲੇਕਿਨ ਅੱਜ ਤੇਜਾ ਜੀ ਨੂੰ ਮਿਲੇ ਨੇ, ਗੱਲਬਾਤ ਕਰਦੇ ਹਾਂ। ਵਿੱਕੀ ਜੀ, ਪੂਰਾ ਮਾਮਲਾ ਹੈ ਕੀ ਹੈ ਤੇ ਪਰਿਵਾਰ ਅੱਜ ਨੂੰ ਕਿਉਂ welfare society, child welfare society ਕੋਲ ਪਹੁੰਚਿਆ? ਕਿ ਪੁਲਿਸ ਨੇ ਕਿੰਨੀ ਕੁ ਮਦਦ ਉਸ ਪਰਿਵਾਰ ਦੀ ਕੀਤੀ ਕਿ ਨਹੀਂ ਕੀਤੀ?
ਦੇਖੋ, ਕੰਗਨਵਾਲ ਚੌਂਕੀ ਪੈਂਦੀ ਹੈ ਔਰ ਥਾਣਾ ਸਾਹਨੇਵਾਲ ਪੈਂਦਾ ਵਾ। ਇਹਨਾਂ ਦੋਨਾਂ ਜਗ੍ਹਾ ਤੇ ਪਰਿਵਾਰ ਨੂੰ ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਬੱਚੀ ਦੇ ਨਾਲ ਜੋ ਜਬਰਨ ਹੋਇਆ, ਚਾਰ ਬੰਦਿਆਂ ਨੇ ਕੀਤਾ ਸਮੂਹਿਕ ਬਲਾਤਕਾਰ, ਉਹਦੇ ਸਬੰਧ ਦੇ ਅੰਦਰ ਉਹਨਾਂ ਨੇ ਉੱਥੇ ਜਦੋਂ ਦਰਖਾਸਤ ਲੈਣ ਲਿਖਣ ਦਰਖਾਸਤ ਦੇਣ ਗਏ ਤਾਂ ਸਿਰਫ ਚੌਂਕੀ ਇੰਚਾਰਜ ਤੇ ਉਹਦੇ ਆਈਓ ਵੱਲੋਂ ਪਰਿਵਾਰ ਦਾ ਮੈਂਬਰਾਂ ਦੇ ਨਾਮ ਲਿਖੇ ਗਏ, ਐਡਰੈਸ ਲਿਖਿਆ ਗਿਆ ਤੇ ਇੱਕ ਸਿੰਪਲ ਉਹਨਾਂ ਦੇ ਅੰਗੂਠਾ ਲਗਾ ਲਿਆ ਔਰ ਕਿਹਾ ਇਨਵੈਸਟੀਗੇਸ਼ਨ ਕਰਾਂਗੇ। ਉਸ ਤੋਂ ਬਾਅਦ ਐਸਐਚਓ ਸਾਹਨੇਵਾਲ ਕੋਲ ਪਰਿਵਾਰ ਗਏ, ਉਹ ਕਹਿੰਦੇ ਚੌਂਕੀ ਇੰਚਾਰਜ ਕਾਰਵਾਈ ਕਰੂਗਾ। ਇਹ ਪਰਿਵਾਰ ਦੱਸ ਰਿਹਾ ਜੋ ਪਰਿਵਾਰ ਨਾਲ ਹੋਇਆ ਵਾ। ਉਸ ਤੋਂ ਬਾਅਦ
ਇਹ ਪਰਿਵਾਰ ਤੁਹਾਡੇ ਟਾਈ ਅਪ ਵਿੱਚ ਕਿੱਦਾਂ ਆਇਆ?
ਇਹ ਪਰ ਸੋਨੂ ਜੀ ਨੇ ਇਹ ਸੋਨੂ ਜੀ ਨੇ ਪਰਿਵਾਰ ਦੇ ਮੈਂਬਰਾਂ ਨੂੰ ਕੱਲ ਅ, ਮੇਰੇ ਨਿਵਾਸ ਸਥਾਨ ਤੇ ਲੈ ਕੇ ਆਏ ਸੀ। ਸਾਡੀਆਂ ਧਾਰਮਿਕ ਸਮਾਜਿਕ ਜੋ ਐਕਟੀਵਿਟੀਆਂ ਵਾ, ਤੁਹਾਡੇ ਚੈਨਲ ਰਾਹੀਂ ਜਾਂ ਦੂਜੇ, ਇਹਨਾਂ ਨੇ ਉਹ ਐਕਟੀਵਿਟੀਆਂ ਦੇਖੀਆਂ ਔਰ ਇਹਨਾਂ ਨੇ ਕਿਹਾ ਵੀ ਚਲੋ ਇਸ ਐਨਜੀਓ ਵੀਐਸਐਸ ਕੋਲ ਜਾਈਏ ਔਰ ਜਾ ਕੇ ਗੁਹਾਰ ਲਗਾਈਏ, ਕਿਤੇ ਸਾਨੂੰ ਵੀ ਇਨਸਾਫ ਮਿਲੂਗਾ। ਉਸ ਮਾਰਫਤ ਅਸੀਂ ਪਰਿਵਾਰ ਦੀ ਮਦਦ ਕਰਨ ਲਈ ਅੱਜ ਇੱਥੇ ਇੱਥੇ ਪਹੁੰਚੇ ਹਾਂ।
ਕਿੰਨਾ ਸਮਾਂ ਹੋ ਗਿਆ ਉਸ ਬੱਚੀ ਨੂੰ ਇਹ ਸੰਤਾਪ ਝੇਲਦੇ ਆ?
ਇਹ ਸਾਢੇ ਪੰਜ ਮਹੀਨੇ ਤੋਂ ਉੱਤੇ ਹੋ ਗਏ ਨੇ।
ਸਾਢੇ ਪੰਜ ਮਹੀਨੇ ਤੋਂ ਜੇਰੇ ਇਲਾਜ ਚੰਡੀਗੜ੍ਹ ਦੇ ਇੱਕ ਹਸਪਤਾਲ ਵਿੱਚ।
ਉਹ ਮਾਨਯੋਗ ਹਾਈ ਕੋਰਟ ਦੇ ਨਿਰਦੇਸ਼ ਦਿੱਤੇ, ਉਸ ਤੋਂ ਬਾਅਦ ਉਹ ਪੀਜੀਆਈ 'ਚ ਗਈ ਹੈ। ਪਹਿਲਾਂ ਸਿਵਲ ਹਸਪੀਟਲ Ludhiana ਦੇ ਵਿੱਚ ਬੱਚੀ ਦਾ ਇਲਾਜ ਹੋਇਆ ਵਾ ਔਰ ਜਿਹੜੀ ਐਫ ਆਈ ਆਰ ਦਰਜ ਹੋਈ ਆ, ਉਹ ਇਸ ਮਹੀਨੇ ਦੀ ਸੋਲਾਂ ਤਰੀਕ ਨੂੰ ਹੋਈ ਆ। ਮੈਟਰ ਸਾਢੇ ਪੰਜ ਮਹੀਨਾ ਪੁਰਾਣਾ ਵਾ ਔਰ ਚਾਈਲਡ ਵੈਲਫੇਅਰ ਦੇ ਸੰਜੇ ਮਹੇਸ਼ਵਰੀ ਜੀ ਰਿਟਾਇਰਡ ਜੱਜ ਨੇ, ਚੇਅਰਪਰਸਨ, ਉਹਨਾਂ ਨੇ ਇੱਥੇ Ludhiana ਸੈਸ਼ਨ ਦੇ ਵਿੱਚ ਅ, ਵਕੀਲ ਕਰਵਾ ਕੇ ਦਿੱਤਾ ਔਰ ਆਸ਼ਮੀਆ ਸ਼ਰਮਾ ਜੀ ਦੇ ਨਿਰਦੇਸ਼ ਅਨੁਸਾਰ, ਜੱਜ ਦੀ, ਮਾਨਯੋਗ ਜਿਹੜੇ ਜੱਜ ਨੇ, ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਐਫ ਆਈ ਆਰ ਦਰਜ ਹੋਈ, ਉਹ ਵੀ ਅਧੂਰੀ ਐਫ ਆਈ ਆਰ।
ਲੇਕਿਨ ਮੈਂ ਇਹਦੇ 'ਚ ਗੱਲ ਕਰਾਂਗਾ, ਪੁਲਿਸ ਬਹੁਤ ਵਧੀਆ ਕੰਮ ਕਰਦੀ ਹੈ। ਪੁਲਿਸ ਉੱਤੇ ਦਬਾਅ ਜ਼ਰੂਰ ਹੋਣਾ ਕਿਸੇ ਨਾ ਕਿਸੇ ਐਮਐਲਏ ਦਾ, ਮੌਜੂਦਾ ਐਮਐਲਏ ਦਾ। ਕਿਹੜੇ ਮੌਜੂ- ਮੌਜੂਦਾ ਐਮਐਲਏ ਦਾ ਦਬਾਅ ਸੀਗਾ ਕਿ ਪੁਲਿਸ ਦੀ ਕਾਰਵਾਈ ਕਮ ਅਮ, ਕਰਨ ਨਹੀਂ ਦਿੱਤੀ ਗਈ ਪੁਲਿਸ ਨੂੰ?
ਦੇਖੋ, ਮੌਜੂਦਾ ਐਮਐਲਏ ਜਿਹੜਾ ਉੱਥੇ ਹੋਊਗਾ ਮੌਕੇ ਦਾ, ਸ਼ਹਿਰ ਦੇ ਛੇ ਐਮਐਲਏ ਆ, ਇਹ ਤਾਂ ਹੁਣ ਐਸਐਚਓ ਜਾਂ ਏਐਸਆਈ ਜਾਣਦਾ ਜਾਂ ਪਰਿਵਾਰ ਦੱਸ ਰਿਹਾ ਵੀ ਜਿਵੇਂ ਗੌਰਵ ਟੈਲੀਕਾਮ ਦਾ ਅਸੀਂ ਨਾਮ ਲਿਖਵਾਇਆ ਵਾ, ਇੱਕ ਸੌ ਚੌਂਹਠ ਦੇ ਬਿਆਨਾਂ 'ਚ ਵੀ ਲਿਖਵਾਇਆ ਵਾ ਜੱਜ ਦੇ ਸਾਹਮਣੇ। ਇਹ ਜਦੋਂ ਪੁਲਿਸ ਤੋਂ ਇਲਾਵਾ ਜੁਡੀਸ਼ਰੀ ਦੇ ਅੰਦਰ ਕਹਿ ਲਓ ਜਾਂ ਇਹ ਉਸ ਥਾਣੇ ਦੀ ਚੌਂਕੀ ਦੀ ਪੁਲਿਸ ਤੋਂ ਇਲਾਵਾ, ਜਿਹਦਾ ਜਿਸ ਅ, ਤੇਜਾ ਜੀ ਨੇ ਦੱਸਿਆ, ਸਾਨੂੰ ਆਸ਼ਵਾਸਨ ਦਵਾਇਆ ਵਾ, ਇਹ ਉਹੀ ਦੱਸ ਸਕਦੇ ਕਿ ਕਿਹੜੇ ਪੋਲੀਟੀਕਲ ਲੋਕ ਜਾਂ ਕਿਹੜੇ ਪੋਲੀਟੀਕਲ ਐਮਐਲਏ ਜਾਂ ਮੰਤਰੀ ਜਾਂ ਮਿਨਿਸਟਰ ਜਿਹੜੇ ਪ੍ਰੈਸ਼ਰ ਪਾ ਰਹੇ ਆ ਗੌਰਵ ਟੈਲੀਕਾਮ ਨੂੰ ਜਾਂ ਬਾਕੀ ਦੋਸ਼ੀ ਨੂੰ ਬਚਾਉਣ ਲਈ।
ਕਿਹੜਾ ਉੱਥੇ ਥਾਣੇ ਜਾਂਦਾ ਰੋਜ਼ ਤੇ ਚਾਹ ਪੀਂਦਾ, ਕਿਹੜਾ ਉਹ ਅਕਿਊਜ਼ਡ ਹੈਗਾ?
ਉਹ ਗੌਰਵ ਟੈਲੀਕਾਮ ਵਾਲਾ ਹੀ ਸੁਣਨ ਚ ਆਇਆ ਜੀ।
ਅੱਛਾ।
ਹਾਂਜੀ, ਡੇਲੀ ਜਾਂਦਾ ਉਹ।
ਡੇਲੀ?
ਡੇਲੀ ਜਾਂਦਾ। ਸ਼ਰਾਬ ਜਿਹੜਾ ਉਹਨਾਂ ਦਾ ਮੰਥਲੀ ਜਿਹੜਾ ਖਰਚਾ ਹੈ, ਉਹ ਥਾਣੇ ਦਾ ਉਹੀ ਚੱਕਦਾ ਹੈ। ਸੁਣਨ ਦੇ ਵਿੱਚ ਜਿਹੜੀ ਗੱਲ ਆਈ ਹੈ।
ਇਹ ਦੱਸੀ ਤੁਸੀਂ ਤੇਜਾ ਜੀ ਨੂੰ ਗੱਲ?
ਹਾਂ, ਦੱਸਿਆ ਜੀ ਉਹਨਾਂ ਨੂੰ ਬਿਲਕੁਲ। ਉਹਨੂੰ ਦੱਸ ਕੇ ਆਇਆ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਪੂਰੀ ਕਾਰਵਾਈ ਕਰਾਂਗੇ, ਠੋਕ ਕੇ ਕਰਾਂਗੇ, ਜਿਹੜਾ ਗੁਨੇਗਾਰ ਅਫਸਰ ਆ ਉਹਨੂੰ ਵੀ ਠੋਕਾਂਗੇ।
ਤੁਸੀਂ ਤਾਂ ਅੱਗੇ ਆ ਗਏ ਹੋ, ਖਤਰਾ ਖੁਤਰਾ ਤਾਂ ਨਹੀਂ ਲੱਗ ਰਿਹਾ? ਕਿਉਂਕਿ ਦਬਾਅ ਬੋੜ ਹੋ ਜਾਊਗਾ ਕਿਉਂਕਿ ਬੱਚੀ ਦੇ ਨਾਲ ਚੱਲਣ ਵਾਸਤੇ ਇਨਸਾਨੀਅਤ ਚਾਹੀਦੀ, ਜ਼ਮੀਰ ਚਾਹੀਦਾ।
ਖਤਰਾ-
ਉਹ ਜ਼ਮੀਰ ਸਾਡੇ 'ਚ ਵੀ ਹੈ, ਤੁਹਾਡੇ 'ਚ ਵੀ ਹੈ, ਕਿਉਂਕਿ ਬੱਚੀਆਂ ਸਭ ਦੀਆਂ ਸਾਂਝੀਆਂ ਨੇ।
ਹਾਂਜੀ, ਖਤਰਾ ਸੀਗਾ ਜੀ ਹੁਣ, ਪਰ ਵਿੱਕੀ ਸੋਤਾ ਜੀ, ਸੋਨੀ ਜੀ, ਕਾਕਾ ਜੀ, ਜਬ ਇਤਨੇ ਚਾਰ ਭਰਾ ਮੇਰੇ ਨਾਲ ਹੈ, ਮੈਨੂੰ ਕਾਹਦਾ ਖਤਰਾ ਜੀ?
ਕੀ ਧਮਕੀ ਆਉਂਦੀਆਂ ਨੇ?
धमकियां यही आ रही हैं जी कि कंप्रोमाइज कराओ, गौरव का नाम निकलवा दो, गौरव का नाम। मैं कहा जी, मेरे हाथ में तो है नहीं है।
ਕਿ ਗੌਰਵ ਦੀ ਕੋਈ ਬੱਚੀ ਨਹੀਂ ਹੈ?
गौरव की होगी, उन्हें पता होगा जी इस बात का। तो ते हमें शरेआम धमकियां आई हैं। कल भी कोई बंदा घर आया, दो घंटे बैठ के गया जी मेरे पास, आके बोल रहा है कि तुम्हारा तुमने गौरव की वजह से पुलिस प्रशासन से दुश्मनी ले ली है, चौकी इंचार्ज तेरे खिलाफ है, एस एच ओ तेरे खिलाफ है, तेरे को चक के किसी ना किसी केस में अंदर दे देंगे। मैं कहा जी, हमारा कोई कारोबार होगा गैर कानूनी तभी तो देंगे, मेरी इंक्वायरी लाओ, मैं की करता। अब वो बच्चा मेरे घर में पला बड़ा है जी।
ਏਦਾਂ ਦੇ ਲੋਕ ਬਥੇਰੇ ਹੁੰਦੇ ਨੇ ਜੋ ਛਵੀ ਖਰਾਬ ਕਰਦੇ ਨੇ, ਲੇਕਿਨ ਉਹਨਾਂ ਨੂੰ ਆਹ ਨਹੀਂ ਪਤਾ ਪਿੱਛੇ ਬੰਦੇ ਦਾ ਅਕਸ ਕੀ ਹੈਗਾ।
ਹਾਂਜੀ, ਤੇ ਉਹਦੀ ਮਾਂ ਮੇਰੇ ਘਰੇ ਕੰਮ ਕਰਦੀ, ਬੱਚਾ ਮੇਰੇ ਘਰੇ ਹੀ ਪ- ਪਲਾ ਬੜਾ ਜੀ ਮੇਰੇ ਬੱਚਿਆਂ ਨਾਲ। ਮੈਂ ਤੁਹਾਨੂੰ ਫੋਟੋ ਨਹੀਂ ਦਿਖਾ ਸਕਦਾ ਤੇ ਤੁਸੀਂ ਫੋਟੋ ਦੇਖ ਕੇ ਜਜਮੈਂਟ ਨਹੀਂ ਲਾ ਸਕਦੇ ਕਿ ਮੇਰੀ ਬੇਟੀ ਕੌਣ ਸੀ ਔਰ ਉਹ ਲੜਕੀ ਕੌਣ ਸੀ ਹੈ।
ਯਾਰ ਸੋਨੀ ਜੀ, ਮੈਂ ਤੁਹਾਡੇ ਨਾਲ ਗੱਲ ਕਰਦਾ, ਇਨਸਾਨੀਅਤ ਕਿੱਥੇ ਚਲੀ ਗਈ ਹੈ? ਚਾਰ ਲੋਕ, ਇੱਕ ਛੋਟੀ ਬੱਚੀ ਯਾਰ, ਇਹਨਾਂ ਦੇ ਘਰੇ ਧੀਆਂ ਭੈਣਾਂ ਨਹੀਂ ਸੀਗੀਆਂ ਯਾਰ? ਇਹ ਅਲਫਾਜ਼ ਮੈਨੂੰ ਇਸ ਕਰਕੇ ਕਹਿਣਾ ਪੈਂਦਾ ਕਿ ਕੈਂਡਲ ਮਾਰਚ ਲੋਕ ਬਾਅਦ ਵਿੱਚ ਕੱਢਦੇ ਨੇ ਯਾਰ, ਇਹ ਨਿਰਭੈ ਕਾਂਡ ਭੁੱਲ ਗਏ ਨੇ ਯਾਰ।
ਵਿਸ਼ਾਲ ਜੀ, ਜ਼ਰੂਰਤ ਦੀ ਇਹਨਾਂ ਦੀ ਰਾਜਨੀਤੀ ਹੋ ਗਈ ਹੋਏਗੀ ਮੇਰੇ ਦੇਸ਼ 'ਚ ਜੀ। ਤਿੰਨ ਦਿਨ ਤੋਂ ਮੈਂ ਦੇਖ ਰਿਹਾ ਮੇਰੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਚੈਨਲਾਂ ਤੇ, ਦੇਸ਼ ਦੇ ਮੇਨ ਚੈਨਲਾਂ ਤੇ ਇੱਕ ਬੱਚੀ ਨਾਲ ਗੱਲ ਕਰਦੇ ਆ, ਬਾਰ-ਬਾਰ ਕਹਿੰਦੇ ਆ, ਬੇਟਾ ਤੇਰੇ ਨਾਲ ਮੈਂ ਬੈਠਾ, ਸਾਰੀ ਬੀਜੇਪੀ ਬੈਠੀ ਹੈ।
ਬੰਗਾਲ ਦੀ ਲੜਕੀ ਜਿਹੜੀ
ਜਿਹੜੀ ਬੰਗਾਲ ਦੀ ਲੜਕੀ, ਤੇ ਉਹਨਾਂ ਨੇ ਉਹਨਾਂ ਨੂੰ ਟਿਕਟ ਵੀ ਦਿੱਤੀ ਹੈ ਜੀ। ਪ੍ਰਧਾਨ ਮੰਤਰੀ ਸਾਹਿਬ, ਮੈਂ ਵੀ ਇੱਕ ਬੱਚੀ ਦਾ ਪਿਓ ਹਾਂ, ਦੋ ਬੇਟਿਆਂ ਦਾ ਪਿਓ ਹਾਂ, ਮੈਂ ਇਸ ਗੱਲ ਨੂੰ ਸਮਝ ਸਕਦਾ, ਮੈਂ ਇਸ ਦਰਦ ਨੂੰ ਵੀ ਸਮਝ ਸਕਦਾ ਜਿਹੜੀ ਆ ਸਾਡੀ ਧੀ ਬੈਠੀ ਹੈਗੀ ਹੈ ਪੰਜਾਬ ਦੀ ਪੀਜੀਆਈ ਦੇ ਵਿੱਚ। ਆਪ ਜੀ ਦੇ ਹੈਵੀਵੇਟ ਲੀਡਰ ਨੇ ਬੀਜੇਪੀ ਦੇ ਜੀ ਪੰਜਾਬ ਦੇ ਵਿੱਚ। ਮੈਂ ਕਹਿੰਦਾ ਇੱਕ ਵਾਰੀ ਡੀਨ ਨੂੰ ਕਾਲ ਕਰਕੇ ਪੁੱਛ ਲਓ ਕਿ ਉਹ ਜੇਰੇ ਇਲਾਜ ਕਿਉਂ ਹੈਗੀ ਕੁੜੀ ਉੱਥੇ।
ਉਹਨਾਂ ਨੇ ਕਿਉਂ ਪੁੱਛਣਾ?
ਤਾਂ ਫਿਰ ਤਾਂ ਮੈਂ ਇੱਕੋ ਗੱਲ ਕਹੂੰਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ, ਇਹ ਨਾਰਾ ਵਾਪਸ ਲੈ ਲੈਣ, ਬੱਚੀ ਪੜਾਓ, ਬੇਟੀ ਪੜਾਓ, ਬੇਟੀ ਪੜਾਓ।
ਬੇਟੀ ਬਚਾਓ ਬੇਟੀ ਪੜਾਓ।
ਫਿਰ ਨਾਰਾ ਕਿਉਂ ਦਿੰਦੇ ਹੈਗੇ ਆ? ਮੈਂ ਤੁਹਾਡੇ ਮਾਧਿਅਮ ਤੋਂ ਪੰਜ ਲੋਕਾਂ ਨੂੰ ਐਡਰੈਸ ਕਰਨਾ ਚਾਹੁੰਦਾ ਜੀ। ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਤਾਂ ਮੈਂ ਕਹਿ ਚੁੱਕਾ ਹੋਇਆ, ਕਾਂਗਰਸ ਨੂੰ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਜੀ, ਜਿਹੜੀ ਮਣੀਪੁਰ ਬੱਚੀਆਂ ਰਹਿੰਦੀਆਂ ਜਾਂ ਯੂਪੀ ਰਹਿੰਦੀਆਂ, ਉਹ ਬਿਹਾਰ ਰਹਿੰਦੀਆਂ, ਉਹੀ ਧੀਆਂ ਨਹੀਂ ਹੈ ਭਾਈ। ਅਸੀਂ ਜਿਹੜੇ ਪੰਜਾਬੀ ਆ, ਸਾਡੀ ਧੀਆਂ ਵੀ ਤੁਹਾਡੀਆਂ ਧੀਆਂ। ਆਜੋ ਰਾਹੁਲ ਗਾਂਧੀ ਜੀ, ਦੌੜੇ ਦੌੜੇ ਜਾਂਦੇ ਹੁੰਦੇ ਹੋ ਚਾਰਟਰਡ ਪਲੇਨ ਤੇ, ਭੈਣ ਨੂੰ ਨਾਲ ਆਪਣੀ ਸਿਸਟਰ ਨੂੰ ਲੈ ਕੇ ਜਾਂਦੇ ਕੁੜੀ ਨੂੰ। ਆਜੋ ਆ ਤੇਰਾਂ ਸਾਲ ਦੀ ਕੁੜੀ ਨੂੰ ਵੀ ਇੱਕ ਵਾਰੀ ਆ ਕੇ ਚੰਡੀਗੜ੍ਹ ਆਪਣਾ ਪੀਜੀਆਈ ਚ ਉਹਦਾ ਹਾਲ ਪੁੱਛ ਲਓ, ਜਾਂ ਆਪਣੇ ਜਿਹੜੇ ਲੋਕਲ ਪ੍ਰਧਾਨ ਨੇ ਜਿਹੜੇ ਬੜਾ ਪੀ ਪੀ ਕਰਦੇ ਹੁੰਦੇ ਨੇ ਤੇ ਅੱਜ ਤੱਕ ਕੁੜੀ ਦਾ ਕੋਈ ਪਤਾ ਨਹੀਂ ਕਰਨ ਗਿਆ ਜੀ। ਤੇ ਉਸ ਤੋਂ ਬਾਅਦ ਮਾਨ ਸਾਹਿਬ, ਮੈਂ ਕਦੀ ਵੀ ਪਰਸਨਲੀ ਕਿਸੇ ਨੂੰ ਟੱਚ ਨਹੀਂ ਕਰਦਾ, ਕਿਉਂਕਿ ਇਹ ਪਰਸਨਲੀ ਜਿਹੜੀ ਲਾਈਫ ਹੈਗੀ ਉਹ ਅਲੱਗ ਹੁੰਦੀ ਹੈ, ਪਬਲਿਕਲੀ ਲਾਈਫ ਅਲੱਗ ਹੁੰਦੀ ਹੈ। ਬਾਈ ਮਾਰਚ ਦੋ ਹਜ਼ਾਰ ਦਸ ਮਾਰਚ ਦੋ ਹਜ਼ਾਰ ਬਾਈ ਤੋਂ ਪਹਿਲਾਂ ਤੁਸੀਂ ਲੋਕਾਂ ਨੂੰ ਆਸ਼ਵਾਸਨ ਦਿੰਦੇ ਸੀ ਜਿਹੜਾ ਇਹ ਪ੍ਰਸ਼ਾਸਨ ਹੈਗਾ ਇਹ ਗਲੀ ਗਲੀ ਚੋਂ ਚੱਲੇਗਾ, ਇਹ ਚੌਪਾਲ ਤੋਂ ਚੱਲੇਗਾ। ਕਿਆ ਸਾਡੀਆਂ ਗਲੀਆਂ ਪੱਟੀਆਂ ਗਈਆਂ ਜਾਂ ਅਸੀਂ ਲੋਕੀ ਗਲੀਆਂ ਵਾਲੇ ਮਰ ਗਏ? ਅਸੀਂ ਉੱਥੇ ਹੈ, ਗਲੀਆਂ ਵੀ ਉੱਥੇ ਹੈ, ਚੌਪਾਲ ਵੀ ਉੱਥੇ ਹੈ। ਬਸ ਇਹ ਹੈ ਕਿ ਤੁਹਾਡਾ ਜਿਹੜਾ ਝੂਠਾ ਲਾਰਾ ਉਹ ਪੰਜਾਬੀਆਂ ਨੂੰ ਮਾਰ ਕੇ ਚਲਾ ਗਿਆ। ਆਜੋ, ਚੰਡੀਗੜ੍ਹ ਤੁਹਾਡਾ ਨਾਲ ਹੈ ਜੀ, ਪੀਜੀਆਈ ਨਾਲ ਹੈ ਜੀ। ਅਗਰ ਆਪ ਜੀ ਨੂੰ ਲੱਗਦਾ ਹੈ ਆਪ ਜੀ ਸੰਵੇਦਨਸ਼ੀਲ ਮੁੱਖ ਮੰਤਰੀ ਹੋ, ਤਾਂ ਸੱਜ ਸਾਰੇ ਕੰਮ ਛੱਡ ਕੇ, ਸਾਰੇ ਰੁਝੇਵੇਂ ਛੱਡ ਕੇ ਤੁਸੀਂ ਜਾ ਕੇ ਕੁੜੀ ਨੂੰ, ਤੇਰਾਂ ਸਾਲ ਦੀ ਬੱਚੀ ਨੂੰ ਪੁੱਛੋ ਕਿ ਭਾਈ ਤੂੰ ਜੇਰੇ ਇਲਾਜ ਕਿਉਂ ਹੈ?
ਸੋਨੀ ਜੀ, ਸੋਨੀ ਜੀ, ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਪਤਾ ਹੋਣਾ, ਕਿਉਂਕਿ ਜਿਹੜੇ ਇਲਾਕੇ ਦੇ ਐਮਐਲਏ ਨੇ ਜ਼ਿਕਰ ਹੀ ਨਹੀਂ ਕੀਤਾ ਹੋਣਾ। ਐਮ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਪਤਾ ਹੁੰਦਾ ਤਾਂ ਮੁੱਖ ਮੰਤਰੀ ਸਾਹਿਬ ਦੀ ਇੰਨੀ ਛਵੀ ਹੈਗੀ ਹੈ ਕਿ ਉਹ ਜਾ ਕੇ ਉਸ ਲੜਕੀ ਕੋਲ ਜਾ ਸਕਦੇ ਸੀਗੇ ਕਿ ਉਸ ਐਮਐਲਏ ਨੇ ਦਬਾ ਲਿਆ ਜਾਂ ਪੁਲਿਸ ਨੇ ਦਬਾ ਲਿਆ। ਇਸ ਮਾਮਲਾ ਨੇ ਮੀਡੀਆ 'ਚ ਵੀ ਨਹੀਂ ਆਇਆ ਸੀਗਾ, ਇਹ ਮਾਮਲਾ ਅੱਜ ਮੀਡੀਆ 'ਚ ਆਇਆ। ਅੱਜ ਤੋਂ ਬਾਅਦ ਇਹਨਾਂ ਭਗਵੰਤ ਮਾਨ ਦੀ ਸਰਕਾਰ ਕੀ ਐਕਸ਼ਨ ਲਏਗੀ?
ਕਿਆ ਮੈਂ ਤੁਹਾਡੇ ਮਾਧਿਅਮ ਤੋਂ ਮੀਡੀਆ ਜਾਂ ਦੇਸ਼ ਦੇ ਬਾਕੀ ਦੇ ਲੋਕਾਂ ਨੂੰ ਪੁੱਛ ਲਵਾਂ ਕਿ ਭਾਈ ਅਗਰ ਮੀਡੀਆ 'ਚ ਗੱਲ ਆ ਜਾਏਗੀ ਤਾਂ ਉਹ ਮਤਲਬ ਕਿ ਕੀ ਦਾ ਜ਼ੋਰ ਜ਼ਬਰਦਸਤ ਹੋਏਗਾ। ਅਗਰ ਮੀਡੀਆ 'ਚ ਗੱਲ ਨਹੀਂ ਆਏਗੀ, ਤੁਹਾਨੂੰ ਨਹੀਂ ਪਤਾ ਲੱਗੇਗਾ, ਉਹ ਮਤਲਬ ਕਿ ਕੀ ਕਹਿੰਦਾ ਖੇਲਾ ਹੋ ਗਿਆ। ਸ਼ਰਮ ਵਾਲੀ ਗੱਲ ਹੈਗੀ ਹੈ ਜੀ। ਜਦ ਐਫ ਆਈ ਆਰ ਕੱਟੀ ਜਾਂਦੀ ਹੈ ਨਾ ਜੀ ਭਾਜੀ, ਤਾਂ ਉਹਦੀ ਡਿਟੇਲ ਹੈ ਨਾ ਜੀ ਕਮਿਸ਼ਨਰ ਸਾਹਿਬ ਤੋਂ ਲੈ ਕੇ ਡੀਜੀਪੀ ਤੱਕ ਦੇ ਆਫਿਸ ਜਾਂਦੀ ਹੈਗੀ ਹੈ। ਕਿਆ ਤਿੰਨ ਸੌ ਛਿਹੱਤਰ ਡੀ ਦਾ ਮਤਲਬ? ਹਾਂ, ਇੱਕ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਹੋਰ ਗੱਲ ਕਹਿ ਦਵਾਂ ਜੀ, ਐਸਐਚਓ ਸਾਹਿਬ ਤਾਂ ਵੀ ਇਮੀਡੀਏਟਲੀ ਇਫੈਕਟ ਸਸਪੈਂਡ ਕਰ ਦੇਣੇ ਚਾਹੀਦੇ ਸੀਪੀ ਸਾਹਿਬ ਤੁਹਾਨੂੰ। ਤੁਸੀਂ ਐਫ ਆਈ ਆਰ ਕੱਢ ਕੇ ਦੇਖ ਲਿਓ, ਐਫ ਆਈ ਆਰ ਤਿੰਨ ਸੌ ਛਿਹੱਤਰ ਡੀ ਨਹੀਂ ਹੈ, ਤਿੰਨ ਸੌ ਛਿਹੱਤਰ ਹੈ, ਜਦ ਕਿ ਉਹ 'ਚ ਦੋ ਆਲਰੇਡੀ ਅਕਿਊਜ਼ਡ ਨੋਮੀਨੇਟ ਨੇ। ਦੋਵਾਂ ਨੂੰ ਇਹਨਾਂ ਨੇ ਕਿਹਾ ਹੋਇਆ ਕੋਈ ਗੱਲ ਨਹੀਂ, ਕਰ ਲਓ ਐਸ਼, ਜਿਵੇਂ ਮੇਰੇ ਛੋਟੇ ਵੀਰ ਨੇ ਦੱਸ ਹੀ ਦਿੱਤਾ ਹੋਇਆ ਹੈਗਾ।
ਕੋਈ ਹੋਰ ਕੋਈ ਕਰਦਾ ਤੁਹਾਨੂੰ ਡੱਕ ਦੇਣਾ ਸੀਗਾ।
ਸਰ, ਘਰੋਂ ਚੱਕ ਕੇ ਲਿਆਣਾ ਸੀ, ਜਿੰਨੇ ਸੀਏ ਸਟਾਫ, ਬੀਏ ਸਟਾਫ ਸਾਰੇ ਉਹਨਾਂ ਦੇ ਘਰ ਦੇ ਬਾਹਰ ਖੜੇ ਹੋਣੇ ਸੀਗੇ। ਤਾਂ ਮੈਨੂੰ ਹੁਣ ਦੱਸ ਦੇਣ ਆ, ਮੇਰੇ ਪਰਿਵਾਰ ਰੋ ਰੋ ਕੇ ਕਹਿੰਦਾ, ਪਰਿਵਾਰ ਚਿੱਲਾ ਚਿੱਲਾ ਕੇ ਕਹਿੰਦਾ, ਇੱਕ ਸੌ ਚੌਂਹਠ ਦੇ ਬਿਆਨਾਂ ਦੇ ਵਿੱਚ ਕੀ ਕਹਿੰਦੇ ਆ ਆਪਣਾ ਕੋਰਟ ਦੇ ਵਿੱਚ ਜਿਹੜੀ ਕੁੜੀ ਦੇ ਬਿਆਨ ਹੋਏ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜੀ ਕਿ ਆਮ ਆਦਮੀ ਨੂੰ ਜਿਹੜਾ ਇਨਸਾਫ ਹੈਗਾ ਨਾ ਜੀ, ਮੈਂ ਆਪ ਜੇ ਚੈਨਲ ਦੇ ਮਾਧਿਅਮ ਤੋਂ ਦੇਸ਼ ਦੇ ਚੀਫ ਜਸਟਿਸ ਆਫ ਇੰਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ ਕਿ ਅੱਜ ਅਗਰ ਤੁਸੀਂ ਸੁਓ ਮੋਟੋ ਨਹੀਂ ਲਿੱਤਾ, ਅਗਰ ਆਪਣੇ ਆਪ ਇਸ ਕੇਸ ਦੇ ਵਿੱਚ ਕੀ ਕਹਿੰਦੇ ਆ ਤੁਸੀਂ ਕੋਈ ਐਕਸ਼ਨ ਨਾ ਲਿੱਤਾ, ਤਾਂ ਲੋਕਾਂ ਦਾ ਵਿਸ਼ਵਾਸ ਨਿਆਂ ਪ੍ਰਕਿਰਿਆ ਤੋਂ ਤੁਹਾਡੇ ਤੋਂ ਉੱਠ ਜਾਏਗਾ ਜੀ।
ਤੇਜਾ ਜੀ ਨਾਲ ਗੱਲਬਾਤ ਹੋਈ, ਕੀ ਹੋਈ?
ਤੇਜਾ ਜੀ ਨੇ ਇੱਕੋ ਗੱਲ ਕਹੀ ਕਿ ਸੋਨੀ ਜੀ, ਅਸੀਂ ਬਲੇਸਿੰਗ ਲੈਣ ਬੈਠੇ ਆ, ਕਰਸ ਲੈਣ ਨਹੀਂ ਬੈਠੇ। ਮੈਂ ਤੁਹਾਨੂੰ ਵਿਸ਼ਵਾਸ ਦਵਾਨਾ ਕਿ ਇਸ ਕੇਸ ਦੇ ਵਿੱਚ ਹਫਤੇ ਦੇ ਵਿੱਚ ਜੋ ਐਸ ਪਰ ਇੱਕ ਸੌ ਚੌਂਹਠ ਦੇ ਬਿਆਨਾਂ ਦੇ ਹਿਸਾਬ ਦੇ ਨਾਲ ਹੋਏਗਾ, ਉਹ ਕਾਰਵਾਈ ਹੋਊਗੀ। ਉਹ ਜਿਹੜੇ ਦੋਸ਼ੀ ਹੋਣਗੇ, ਉਹ ਸਲਾਖਾਂ ਦੇ ਪਿੱਛੇ ਹੋਣਗੇ ਜੀ।
ਬਿਲਕੁਲ, ਇਹ ਸਾਡੇ ਨਾਲ ਅ, ਸੋਨੀ ਜੀ ਸੀਗੇ, ਵਿੱਕੀ ਜੀ ਸੀਗੇ ਵੀਐਸਐਸ ਤੋਂ। ਲੇਕਿਨ ਪੁਲਿਸ ਦੇ ਉੱਤੇ ਸਾਨੂੰ ਬੜਾ ਯਕੀਨ ਹੈ, ਪੁਲਿਸ ਅਗਰ ਕਾਰਵਾਈ ਕਰੇ ਤਾਂ ਅਮਲ ਚ ਲਿਆਂਦੀ ਵੀ ਹੈ। ਲੇਕਿਨ ਤੇਜਾ ਜੀ ਨੂੰ ਮਿਲੇ ਨੇ, ਜੋ ਸਾਡੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਜਦੋਂ ਮਿਲੇ ਨੇ, ਉਸ ਤੋਂ ਬਾਅਦ ਉਹਨਾਂ ਨੇ ਸਾਫ਼ ਗੱਲ ਕਹਿਤੀ ਹੈ ਕਿ ਜਿਨ੍ਹਾਂ ਨੇ ਇਹਦੇ ਵਿੱਚ ਅਣਗਹਿਲੀ ਕੀਤੀ ਹੋਊਗੀ, ਉਹਨਾਂ ਦੇ ਉੱਤੇ ਅ, ਜਿਹੜੀ ਅ, ਅਣਗਹਿਲੀ ਆ, ਉਸ ਦੇ ਜਿਹੜੇ ਅਕਿਊਜ਼ਡ ਨੇ, ਉਹਨਾਂ ਨੂੰ ਵੀ ਜਲਦ ਸਲਾਖਾਂ ਪਿੱਛੇ ਭੇਜਿਆ ਜਾਊਗਾ, ਕਾਰਵਾਈ ਕੀਤੀ ਜਾਊਗੀ। ਲੇਕਿਨ ਇੱਕ ਮੈਂ ਛੋਟੀ ਬੱਚੀ ਦੇ ਨਾਲ ਜਿਹੜਾ ਰੇਪ ਕੀਤਾ ਜਾਂਦਾ, ਜਿਹਨੂੰ ਗੈਂਗ ਰੇਪ ਕਿਹਾ ਜਾ ਸਕਦਾ ਹੈ, ਆਖਿਰ ਜਿਨ੍ਹਾਂ ਨੇ ਰੇਪ ਕੀਤਾ ਉਹ ਕਿੰਨੇ ਕਿੰਨੇ ਘਿਨਾਉਣੇ ਸ਼ਖਸ ਹੋਣੇ ਨੇ ਕਿ ਉਹਨਾਂ ਨੂੰ ਆ ਵੀ ਨਹੀਂ ਆਂਦਾ ਹੋਣਾ ਕਿ ਜਦੋਂ ਸਾਨੂੰ ਜੰਮਿਆ ਹੋਊਗਾ ਤੇ ਆਖਿਰ ਸਾਡੀ ਮਾਂ ਨੇ ਕੀ ਸੋਚ ਕੇ ਜੰਮਿਆ ਹੋਊਗਾ। ਲੇਕਿਨ ਉਹ ਐਸੇ ਲਾਹਨਤੀ ਬੰਦੇ ਨੇ, ਕਿਹਾ ਨਹੀਂ ਜਾ ਸਕਦਾ ਕਿ ਐਸੇ ਲਾਹਨਤੀ ਬੰਦੇ ਨੇ ਜੋ ਸਮਾਜ ਦੇ ਵਿੱਚ ਰਹਿਣ ਦਾ ਹੱਕਦਾਰ ਨਹੀਂ ਹੁੰਦੇ, ਕਿਉਂਕਿ ਸਮਾਜ ਦੇ ਵਿੱਚ ਕਈ ਐਸੇ ਲੋਕ ਨੇ ਜੋ ਬੱਚੀਆਂ ਤੱਕ ਨੂੰ ਵੀ ਸੁਰੱਖਿਅਤ ਨਹੀਂ ਦੇਖਦੇ, ਬੱਚੀਆਂ ਤੱਕ ਨੂੰ ਵੀ ਅਹ, ਭੈੜੀ ਨਿਗਾਹ ਨਾਲ ਦੇਖਦੇ। ਹੁਣ ਦੇਖਦੇ ਹਾਂ ਕਿ ਇਸ ਇਨਸਾਫ ਲਈ ਹੁਣ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਨਾਲ ਵਿਸ਼ਾਲ ਕਪੂਰ, Ludhiana Live.